ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਅੱਜ ਦਰਸ਼ਨ ਕਰਨ ਦੇ ਲਈ ਪਹੁੰਚੇ ਹੋ, ਇਹ ਸਥਾਨ ਗੁਰਦੁਆਰਾ ਪ੍ਰੀਵਾਰ ਵਿਛੋੜਾ ਸਾਹਿਬ ਜੀ, ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਦਾ ਪਰਿਵਾਰ ਇਸ ਸਥਾਨ ਤੇ ਉੱਤੇ ਵਿਛੋੜਾ ਪਿਆ ਸੀ। ਸੋ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਦੇ ਬਹੁਤ ਵੱਡੇ ਭਾਗ ਹੈ ਕਿ ਆਪ ਜੀ ਇੱਥੇ ਦਰਸ਼ਨ ਦੀਦਾਰ ਕਰਨ ਦੇ ਲਈ ਸਾਰੀ ਸੰਗਤ ਪਹੁੰਚੀ ਹੈ। ਸੋ ਮੈਂ ਵੀਰ ਜੀ ਨੂੰ ਬੇਨਤੀ ਕਰਦਾ, ਵੀਰ ਜੀ, ਕਿਹੜੇ ਸਥਾਨ ਤੋਂ ਆਏ ਹੋ ਜੀ ਤੁਸੀਂ?
ਅਸੀਂ ਜੀ ਪਿੰਡ ਪਤਰੋੜਾ, ਤਹਿਸੀਲ ਅਨੂਪਗੜ੍ਹ, ਜ਼ਿਲ੍ਹਾ ਸ਼੍ਰੀ ਗੰਗਾਨਗਰ, ਰਾਜਸਥਾਨ ਤੋਂ ਜੀ।
ਠੀਕ ਹੈ ਜੀ, ਰਾਜਸਥਾਨ ਤੋਂ ਇੰਨੀ ਦੂਰੋਂ ਚੱਲ ਕੇ ਸੰਗਤ ਜਿਹੜੀ ਹੈ ਪੰਜਾਬ ਦੇ ਸਥਾਨ ਗੁਰਦੁਆਰਾ ਪ੍ਰੀਵਾਰ ਵਿਛੋੜਾ ਸਾਹਿਬ ਵਿਖੇ ਪਹੁੰਚੀ ਹੈ। ਵੀਰ ਜੀ, ਜੋ ਤੁਸੀਂ ਦਰਸ਼ਨ ਦੀਦਾਰ ਕਰਕੇ ਸੰਗਤਾਂ ਨੂੰ ਕਰਾ ਕੇ ਆਏ ਆ, ਕਿਹੜੇ ਕਿਹੜੇ ਸਥਾਨ ਤੋਂ ਤੁਸੀਂ ਸੰਗਤ ਦਰਸ਼ਨ ਦੀਦਾਰ ਕਰਾ ਕੇ ਆਏ?
ਰਾਜਸਥਾਨ ਤੋਂ ਹੀ ਸ਼ੁਰੂ ਕਰਦੇ ਹਾਂ। ਇਤਿਹਾਸਿਕ ਗੁਰਦੁਆਰਾ ਸਾਡੇ ਗੁਰਦੁਆਰਾ ਬੁੱਢਾ ਜੋਹੜ, ਉਸ ਤੋਂ ਬਾਅਦ ਗੁਰਦੁਆਰਾ ਬੜ ਤੀਰਥ ਹਰੀਪੁਰਾ, ਉਸ ਤੋਂ ਬਾਅਦ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ, ਫਿਰ ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ, ਉਸ ਤੋਂ ਬਾਅਦ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜੋਤੀ ਸਰੂਪ ਗੁਰਦੁਆਰਾ ਜੀ, ਚਮਕੌਰ ਸਾਹਿਬ, ਮਾਛੀਵਾੜਾ।
ਵਾਹਿਗੁਰੂ।
ਤੇ ਉੱਥੋਂ ਹੁੰਦੇ ਹੋਏ ਮਤਲਬ ਅਸੀਂ ਪ੍ਰੀਵਾਰ ਵਿਛੋੜਾ ਗੁਰਦੁਆਰਾ ਸਾਹਿਬ ਪਹੁੰਚੇ।
ਤੇ ਤੁਹਾਡੇ ਜਿਹੜੇ ਇੱਥੇ ਦੇ ਮਤਲਬ ਜਿਹੜੀ ਸੰਗਤ ਨੂੰ ਲੈ ਕੇ ਆਏ ਜਥੇਦਾਰ ਜੀ, ਇਹਨਾਂ ਦਾ ਨਾਮ ਕੀ, ਰਾਮ ਸਿੰਘ ਹੈ ਜੀ?
ਇਹਨਾਂ ਦਾ ਨਾਮ ਨਰਿੰਦਰ ਸਿੰਘ ਹੈ ਜੀ, ਮੇਰਾ ਨਾਮ ਗੁਰਮੀਤ ਸਿੰਘ। ਨਰਿੰਦਰ ਸਿੰਘ ਇਹਨਾਂ ਦਾ।
ਨਰਿੰਦਰ ਸਿੰਘ ਜੀ, ਹਾਂਜੀ। ਸੋ ਇਹਨਾਂ ਨੇ ਸੰਗਤ ਨੂੰ ਇਕੱਤਰ ਕਰਕੇ ਦਰਸ਼ਨ ਦੀਦਾਰ ਕਰਨ ਵਾਸਤੇ ਇੱਥੇ ਪਹੁੰਚੇ ਹੈ। ਤੇ ਵੀਰ ਜੀ, ਹੁਣ ਤੁਸੀਂ ਇਸ ਤੋਂ ਬਾਅਦ ਅੱਗੇ ਸੰਗਤ ਨੂੰ ਦਰਸ਼ਨ ਦੀਦਾਰ ਕਰਨ ਦੇ ਲਈ ਕਿਹੜੇ ਕਿਹੜੇ ਸਥਾਨਾਂ ਦੇ ਦਰਸ਼ਨ ਕਰਾਓਗੇ?
ਇਸ ਤੋਂ ਅੱਗੇ ਜੀ ਅਸੀਂ ਸ਼੍ਰੀ ਕੀਰਤਪੁਰ ਸਾਹਿਬ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਸੁਲਤਾਨਪੁਰ ਲੋਧੀ।
ਸ਼੍ਰੀ ਕੇਸਗੜ੍ਹ ਸਾਹਿਬ।
ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਉਸ ਤੋਂ ਉਪਰੰਤ ਸੁਲਤਾਨਪੁਰ ਲੋਧੀ, ਸ਼੍ਰੀ ਗੋਇੰਦਵਾਲ ਸਾਹਿਬ, ਗੋਇੰਦਵਾਲ।
ਸੁਲਤਾਨਪੁਰ
ਸ਼੍ਰੀ ਖਡੂਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਫਰੀਦਕੋਟ, ਮੁਕਤਸਰ ਹੁੰਦੇ ਹੋਏ ਵਾਪਸ ਰਾਜਸਥਾਨ।
ਸੋ ਇਹ ਜਿਹੜੀਆਂ ਤੁਸੀਂ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾ ਰਹੇ ਹੋ ਨਾ, ਇਹ ਇੱਕ ਬਹੁਤ ਵੱਡਾ ਫਲ ਹੈ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਏ ਕਿ ਸਫਲ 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 ਭਈ ਜਾਤਰਾ, ਆਵਣ ਜਾਣ ਰਹੇ ਮਿਲ ਸਾਧਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਕਿ ਜਿਹੜਾ ਇੱਕ ਕਦਮ ਵੀ ਗੁਰੂ ਵੱਲ ਵਧਦਾ ਏ, ਗੁਰੂ ਕਰੋੜਾਂ ਕਦਮ ਆਉਂਦੇ ਹੈ। ਸੋ ਇਹ ਇੱਕ ਬਹੁਤ ਵੱਡਾ ਪੁੰਨ ਕਰਮ ਜਾਂ ਬਹੁਤ ਵੱਡੀ ਇੱਕ ਸੇਵਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਾਨੂੰ ਜਿਹੜੀ ਸੇਵਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਇਹ ਦਰਸ਼ਨ ਦੀਦਾਰ ਜਿਹੜੇ ਹੈ ਨਾ, ਇਹ ਬਹੁਤ ਵੱਡੇ ਭਾਗਾਂ ਨਾਲ ਹੁੰਦੇ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸੰਗਤ ਰਾਜਸਥਾਨ ਤੋਂ ਚੱਲ ਕੇ ਪੰਜਾਬ ਦੇ ਅਸਥਾਨ ਗੁਰਦੁਆਰਾ ਪ੍ਰੀਵਾਰ ਵਿਛੋੜਾ ਸਾਹਿਬ ਵਿਖੇ ਪਹੁੰਚ ਕੇ ਦਰਸ਼ਨ ਦੀਦਾਰ ਕਰਨ ਲਈ ਪਹੁੰਚੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ